ਪੰਜਾਬ ਦੇ BJP ਦੇ ਲੀਡਰ ਜਾਂ ਕਹਿ ਦਈਏ ਕਿ ਟਕਸਾਲੀ ਲੀਡਰ ਜਿਹੜੇ ਪੰਜਾਬ ਦੇ ਨੇ, ਉਹ ਹੌਲੀ-ਹੌਲੀ ਕਰਕੇ ਨਵੇਂ ਆਏ ਲੀਡਰਾਂ ਦੇ ਵਿਰੋਧ ਵਿੱਚ ਖੜਦੇ ਪਏ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹਾਲਾਂਕਿ ਲੰਘੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਜਿਹੜੀਆਂ ਜਿਹੜੀਆਂ ਟਿੱਪਣੀਆਂ ਦਿੱਤੀਆਂ ਗਈਆਂ, ਜਿਹੜੇ ਜਿਹੜੇ BJP ਲੀਡਰ ਵੱਲੋਂ ਦਿੱਤੀਆਂ ਗਈਆਂ, ਟਕਸਾਲੀ ਲੀਡਰ ਜਿਹੜੇ ਪੰਜਾਬ ਦੇ ਨੇ ਉਹਨਾਂ ਦੇ ਖਿਲਾਫ ਖੜਦੇ ਨਜ਼ਰ ਆਏ। ਭਾਵੇਂ harjitgrewal ਹੋਣ, harjitgrewal ਨੇ ਕੰਗਨਾ ਰਣੌਤ ਬਾਰੇ ਵੀ ਬੋਲਿਆ, harjitgrewal ਨੇ ਹਾਲ ਹੀ ਦੇ ਵਿੱਚ ravneetbittu ਦਾ ਵੀ ਜ਼ਿਕਰ ਕੀਤਾ। ਦੂਜੇ ਪਾਸੇ ਸੋਮ ਪ੍ਰਕਾਸ਼ ਜਿਹੜੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਵੀ ਕੰਗਨਾ ਰਣੌਤ ਦੀ ਨਿਖੇਧੀ ਕੀਤੀ ਇਸ ਮਾਮਲੇ ਦੇ ਉੱਤੇ ਔਰ ਉਹਨਾਂ ਨੂੰ ਇਸ ਗੱਲ ਦਾ ਖਾਮਿਆਜ਼ਾ ਵੀ ਭੁਗਤਣਾ ਪਿਆ, ਕਿਉਂਕਿ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ, ਯਾਨੀ ਕਿ ਭਿੰਡਰਾਂ ਵਾਲੇ ਸ਼ਬਦ ਦੇ ਨਾਲ ਸੰਤ ਲਾਇਆ, ਇਸ ਕਰਕੇ ਉਹਨਾਂ ਨੂੰ ਇਸ ਗੱਲ ਦੀ ਵਿਰੋਧਤਾ ਵੀ ਸਹਿਣੀ ਪਈ ਆ ਸੋਸ਼ਲ ਮੀਡੀਆ ਦੇ ਉੱਤੇ। ਪਰ ਦੂਜੇ ਪਾਸੇ ਟਕਸਾਲੀ ਲੀਡਰ ਇਸ ਹੱਦ ਤੱਕ ਕਿਉਂ ਨਾਰਾਜ਼ ਨੇ ਨਵੇਂ ਲੀਡਰਾਂ ਤੋਂ? harjitgrewal ਹਾਲ ਹੀ ਦੇ ਵਿੱਚ ਨਿਊਜ਼ 18 ਨੂੰ ਇੱਕ ਇੰਟਰਵਿਊ ਦੇ ਰਹੇ ਹੁੰਦੇ ਨੇ, ਜਿਸ ਦੌਰਾਨ ਉਹ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਸਾਈਡਲਾਈਨ ਹੁੰਦੇ ਪਏ ਨੇ ਸਾਰੇ ਪੁਰਾਣੇ ਲੀਡਰ ਜਾਂ ਸਾਈਡਲਾਈਨ ਕਰ ਦਿੱਤੇ ਗਏ ਨੇ। ਸਵਾਲ ਕੀਤਾ ਗਿਆ ਕਿ ਸਾਈਡਲਾਈਨ ਹੋ ਰਹੇ ਨੇ, ਕਹਿੰਦੇ ਸਾਈਡਲਾਈਨ ਕਰ ਦਿੱਤਾ ਗਿਆ। ravneetbittu ਬਾਰੇ ਜ਼ਿਕਰ ਕਰਦੇ ਉਹ ਕਹਿੰਦੇ ਨੇ ਕਿ ਮੈਂ ravneetbittu ਨੂੰ ਕੋਈ ਅਪੀਲ ਨਹੀਂ ਕਰ ਸਕਦਾ ਕਿਉਂਕਿ ਉਹ ਮੇਰੀ ਅਪੀਲ ਨੂੰ ਕੁਝ ਜ਼ਿਆਦਾ ਸਮਝਦੇ ਨਹੀਂ। ਅਸੀਂ ਕਹਿੰਦੇ ਇੱਕ ਸਧਾਰਨ ਜਿਹੇ ਪਾਰਟੀ ਦੇ ਵਰਕਰ ਹਾਂ, ਪਰ ravneetbittu worker ਬਣ ਕੇ ਨਹੀਂ ਆਏ, ravneetbittu leader ਬਣ ਕੇ ਆਏ ਨੇ। ਉਹ ਇੱਕ ਆਉਂਦੇ ਸਾਰ ਉਹਨਾਂ ਨੂੰ ਕਹਿੰਦੇ ਵੱਡਾ ਲੀਡਰ ਲਾ ਦਿੱਤਾ ਗਿਆ, ਆਉਂਦੇ ਸਾਰ ਹੀ ਉਹਨਾਂ ਨੂੰ ਪਾਰਟੀ ਦੇ ਵਿੱਚ ਵੱਡਾ ਅਹੁਦਾ ਦੇ ਦਿੱਤਾ ਗਿਆ। ravneetbittu ਕਹਿੰਦੇ ਉਹ ਵਰਕਰ ਨਹੀਂ ਹੈ BJP ਦੇ, ਉਹ ਇੱਕ ਲੀਡਰ ਨੇ। ਸਾਫ਼ ਤੌਰ ਤੇ ravneetbittu ਵਾਸਤੇ ਥੋੜੀ ਬਹੁਤ ਕੜਵਾਹਟ ਜਿਹੜੀ ਹੈ ਉਹ ਨਾ ਚਾਹੁੰਦਿਆਂ ਹੋਇਆਂ ਵੀ harjitgrewal ਵੱਲੋਂ ਸਪਸ਼ਟ ਕਰ ਦਿੱਤੀ ਗਈ। ਖੈਰ, ravneetbittu ਦਾ ਬਿਆਨ ਰਾਹੁਲ ਗਾਂਧੀ ਨੂੰ ਲੈ ਕੇ ਜੋ ਸੀ ਉਸ ਬਾਰੇ ਵੀ ਸਵਾਲ ਕੀਤਾ ਗਿਆ। ਉਹ ਕਹਿੰਦੇ ਨੇ ਕਿ ravneetbittu ਨੇ ਜੋ ਬਿਆਨ ਦਿੱਤਾ ਆ ਉਹ ਬਿਆਨ ਨਹੀਂ ਦੇਣਾ ਚਾਹੀਦਾ ਸੀ। ਹਾਲਾਂਕਿ ਉਹਨਾਂ ਨੇ ਅਤੀਤ ਤੇ ਵੀ ਸਵਾਲ ਖੜੇ ਕੀਤੇ ਕਿ ਤੁਸੀਂ ਇੰਨਾ ਲੰਮਾ ਸਮਾਂ MP ਰਹੇ ਹੋ ਕਾਂਗਰਸ ਦੇ ਵਿੱਚ, ਕੀ ਉਦੋਂ ਤੁਹਾਡੇ ਮਨ ਦੇ ਵਿੱਚ ਇਹ ਵਲਵਲੇ ਨਹੀਂ ਸੀ ਆਏ? ਖੈਰ, ravneetbittu ਨੂੰ ਲੈ ਕੇ ਜੋ ਉਹਨਾਂ ਦੀ ਸ਼ਬਦਾਵਲੀ ਸੀ ਉਸ ਨੂੰ ਲੈ ਕੇ harjitgrewal ਜਿਹੜੇ ਟਕਸਾਲੀ ਲੀਡਰ ਨੇ ਉਹ ਕੁਝ ਨਾਖੁਸ਼ੀ ਨਜ਼ਰ ਆਏ ਨੇ ਔਰ ravneetbittu ਨੂੰ ਇਸ ਬਾਰੇ ਅਪੀਲ ਜਾਂ ਉਹਨਾਂ ਨਾਲ ਗੱਲ ਕਰਨ ਤੋਂ ਵੀ ਇਤਰਾਜ਼ ਖੜਾ ਕਰਦੇ ਪਏ। ਉਹ ਕਹਿੰਦੇ ਕਿ ਉਹ ਮੇਰੇ ਨਾਲ ਕਿਉਂ ਹੀ ਗੱਲ ਕਰਨਗੇ, ਮਤਲਬ ਕਿ ਸ਼ਾਇਦ ਇੰਨੇ ਜ਼ਿਆਦਾ ਨਾਰਾਜ਼ ਹੋ ਗਏ ਟਕਸਾਲੀ ਲੀਡਰ ਪਾਰਟੀ ਹਾਈ ਕਮਾਨ ਤੋਂ ਵੀ ਔਰ ਨਵੇਂ ਆਏ ਲੀਡਰਾਂ ਤੋਂ ਵੀ ਕਿ ਉਹ ਇੰਨੇ ਡੀਮੋਰਲਾਈਜ਼ ਹੋ ਗਏ ਆ, ਡੀਮੋਟੀਵੇਟਡ ਹੋ ਗਏ ਆ ਕਿ ਉਹ ਹੁਣ ਅੱਗੇ ਆਉਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ ਔਰ ਨਾਰਾਜ਼ਗੀ ਉਹਨਾਂ ਦੀਆਂ ਗੱਲਾਂ ਗੱਲਾਂ ਤੋਂ ਝਲਕਦੀ ਪਈ ਹੈ। ਕੀ ਪੰਜਾਬ ਦੇ ਵਿੱਚ BJP ਦੇ ਟਕਸਾਲੀ ਲੀਡਰਾਂ ਦਾ ਇਹ ਅੰਤ ਹੈ? ਔਰ ਦੂਜੀ ਵੱਡੀ ਗੱਲ, ਜੇ BJP ਦੇ ਟਕਸਾਲੀ ਲੀਡਰ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਕਰਨਗੇ ਤਾਂ ਉਹਨਾਂ ਨੂੰ ਵੀ ਕੋਈ ਵਿਕਲਪ ਲੱਭਣਾ ਪੈ ਸਕਦਾ ਹੈ। ਫਿਰ ਉਹ ਕਿੱਧਰ ਜਾਣਗੇ, ਕਿਹੜੀਆਂ ਪਾਰਟੀਆਂ ਦਾ ਹੱਥ ਫੜਨਗੇ? ਕਿਉਂਕਿ BJP ਦੇ ਵਿੱਚ ਲੰਮੇ ਸਮੇਂ ਤੱਕ ਇਹਨਾਂ ਨੇ ਆਪਣਾ ਕੰਮ ਕੀਤਾ ਹੈ, ਲੋਕਾਂ ਦੇ ਨਾਲ ਵਿਚਰੇ ਨੇ, ਲੋਕਾਂ ਦਾ ਵਿਰੋਧ ਸਹਿਆ, ਪਰ ਬਾਕੀ ਪਾਰਟੀਆਂ ਚੋਂ ਆਉਣ ਵਾਲੇ ਲੀਡਰ ਹੁਣ ਇਹਨਾਂ ਦੀ ਥਾਵਾਂ ਲੈ ਰਹੇ ਨੇ। ਆਪਣੇ ਆਪ ਦੇ ਵਿੱਚ ਉਹਨਾਂ ਵਾਸਤੇ ਵੀ ਇੱਕ ਨਿਰਾਸ਼ਾ ਦੀ ਗੱਲ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।